ਮੰਤਰੀ ਬਣਨ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਤੇ ਵੱਡੇ ਵੱਡੇ ਬੋਰਡ ਵੀ ਲਾਏ ਸੀਗੇ, ਤੇ ਸਰਕਾਰ ਬਣਨ ਤੋਂ ਬਾਅਦ ਬਾਨਵੇਂ ਐਮਐਲਏ ਆਏ ਇਹਨਾਂ ਕੋਲੇ। ਤੇ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਵੀ ਕਹਿੰਦੇ ਸੀ ਵੀ ਪਹਿਲੀ ਕੈਬਨਿਟ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕਰਾਂਗੇ ਜਾਣੀ, ਪਰ ਅੱਜ ਚਾਰ ਸਾਲ ਬੀਤਣ ਦੇ ਬਾਵਜੂਦ ਜਾਣੀ ਮੁੱਖ ਮੰਤਰੀ ਨਾਲ ਇੱਕ ਮੀਟਿੰਗ ਹੋਈ ਆ ਦੋ ਜੁਲਾਈ ਨੂੰ, ਜਿਹਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਵਕੀਲ ਹੈਗਾ, ਜਿਹੜਾ ਸਰਕਾਰ ਨੂੰ ਰਾਏ ਦਿੰਦਾ ਗਾ, ਉਹਨਾਂ ਦੀ ਰਾਏ ਸੀਗੀ ਵੀ ਜਿਹੜੇ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਆ, ਇਹਨਾਂ ਨੂੰ ਵਿਭਾਗ 'ਚ ਲਿਆਉਣ ਵਾਸਤੇ ਕੋਈ ਅੜ- ਕਾਨੂੰਨੀ ਅੜਿੱਕਾ ਨਹੀਂ ਹੈਗਾ, ਜਾਣੀ ਆਪਾਂ ਬਿਨਾਂ ਸ਼ਰਤ ਇਹਨਾਂ ਨੂੰ ਵਿਭਾਗ 'ਚ ਲਿਆ ਸਕਦੇ ਹਾਂ।
ਹਾਂਜੀ।
ਇਸ ਦੇ ਮੁੱਖ ਮੰਤਰੀ ਵੀ ਮੌਜੂਦ ਸੀਗੇ, ਅ, ਆਪਣੇ ਹੋਰ ਅ, ਕੈਬਨਿਟ ਮੰਤਰੀ ਸੀਗੇ ਨਾਲ। ਦੋ ਜੁਲਾਈ ਤੋਂ ਬਾਅਦ ਵੀਹ ਜੁਲਾਈ ਨੂੰ ਟਾਈਮ ਦਿੱਤਾ ਸੀਗਾ ਮੁੱਖ ਮੰਤਰੀ ਨੇ ਦੁਬਾਰਾ ਬੈਠਣ ਦਾ, ਪਰ ਉਸ ਤੋਂ ਬਾਅਦ ਅੱਜ ਤੱਕ ਉਹ ਮੁੱਖ ਮੰਤਰੀ ਨਹੀਂ ਬੈਠੇ। ਜਾਣੀ ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਜੀ ਵਿੱਤ ਮੰਤਰੀ ਜਿਹੜੇ, ਉਹਨਾਂ ਦੀ ਜੋ ਡਿਊਟੀ ਲਾਤੀ, ਉਹਨਾਂ ਨੇ ਵੀ ਆਪਦੀ ਡਿਊਟੀ ਜਾਣੀ ਦੂਜੇ ਅਧਿਕਾਰੀਆਂ ਤੇ ਸਿੱਟਤੀ, ਜਿਵੇਂ ਸਾਡੀ ਸੀਐਮਡੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਪਿਛਲੇ ਸਮੇਂ ਦੇ ਵਿੱਚ।
ਇੱਕ ਜਨਵਰੀ ਨੂੰ।
ਹਾਂਜੀ, ਇੱਕ ਜਨਵਰੀ ਨੂੰ। ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਵਿਭਾਗ 'ਚ ਲੈ ਲੈਂਦੇ ਆਂਗੇ, ਪਰ ਤਨਖਾਹ ਉਹ ਨਿਗੂਣੀ ਵਧਾਉਣ ਦਾ ਜਿਹੜਾ ਕਰਦੇ ਸੀਗੇ ਵੀ ਜੇ ਅਸੀਂ ਜਿੰਨਾ ਠੇਕੇਦਾਰਾਂ ਨੂੰ ਕਮਿਸ਼ਨ ਦਿੰਦੇ ਆਂਗੇ ਦੋ ਹਜ਼ਾਰ ਪੱਚੀ ਸੌ, ਉਹ ਤੁਹਾਨੂੰ ਦੇ ਦਾਂਗੇ, ਜਾਣੀ ਹੋਰ ਉਹਦੇ ਵਿੱਚ ਕੁਝ ਨਹੀਂ, ਜਾਣੀ ਕੋਈ ਅਹ, ਜਾਣੀ ਉਹਦੇ 'ਚ ਮੈਡੀਕਲ ਭੱਤਾ ਨਹੀਂ, ਕੁਝ ਹੋਰ ਨਹੀਂਗਾ। ਸੋ ਉਹਦੇ ਖਿਲਾਫ ਅਸੀਂ ਇਸ ਪਾਲਿਸੀ ਜਿਹੜੀ ਸਾਡੇ ਕਹਿੰਦੀ ਹੈ ਸਰਕਾਰ ਵੀ ਸਪੈਸ਼ਲ ਕੇਡਰ ਬਣਾ ਕੇ ਤੁਹਾਡੀ ਪਾਲਿਸੀ ਬਣਾਉਣੀ ਆ ਹਰਿਆਣਾ ਦੇ ਮੈਟਰ ਤੇ, ਪਰ ਅਸੀਂ ਕਹਿੰਦੇ ਵੀ ਹਰਿਆਣੇ ਵਾਲੇ ਤਾਂ ਅੱਧੇ ਬੰਦੇ ਆਏ ਆ ਉਹਦੇ 'ਚ, ਅ- ਅੱਧੇ ਆਏ ਨਹੀਂ ਉਹਦੇ- ਉਸ ਪਾਲਿਸੀ ਦੇ ਵਿੱਚ। ਸਾਡੀ ਜਿਹੜੀ ਡਿਮਾਂਡ ਆ ਪੂਰੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ, ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ, ਉਹਦੇ ਵਿੱਚ ਆਊਟਸੋਰਸ ਤੇ ਇਨਵੈਸਟ ਇਨਵੈਸਟਮੈਂਟ ਤੇ ਵੱਖ-ਵੱਖ ਕੰਪਨੀਆਂ, ਸੁਸਾਇਟੀਆਂ ਜਿਹੜੀਆਂ, ਉਹਨਾਂ ਨੂੰ ਬਿਨਾਂ ਸ਼ਰਤ ਵਿਭਾਗ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ। ਇਸ ਕਰਕੇ ਹੀ ਅੱਜ ਦਿੜਬਾ ਦਾਣਾ ਮੰਡੀ ਅਸੀਂ ਚੁਣੀ ਆ, ਕਿਉਂਕਿ ਵਿੱਤ ਮੰਤਰੀ ਹਰਪਾਲ ਸਿੰਘ ਦੀ ਡਿਊਟੀ ਲਾਈ ਆ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜਿਹੜੀ ਪਾਲਿਸੀ ਬਣਾ ਕੇ ਲਿਆਓ ਤੇ ਮੇਰੇ ਤੋਂ ਸਾਈਨ ਕਰਾਓ ਤੇ ਮੈਂ ਅਗਲਾ ਐਲਾਨ ਕਰਨਾ ਗਾ। ਹੁਣ ਅਗਲਾ ਐਲਾਨ ਇਹ ਹੈ ਵੀ ਸਰਕਾਰ ਕੋਲੇ ਸਾਰੇ ਰਹਿ ਗਏ ਸੱਤ ਅੱਠ ਮਹੀਨੇ, ਕਿਉਂਕਿ ਉਦੋਂ ਬਾਅਦ ਨੌਵੇਂ ਦਸਵੇਂ ਚ ਚੋਣ ਜਾਬਤਾ ਲੱਗ ਜਾਣਾ ਗਾ। ਤੇ ਅਸੀਂ ਇਸ ਕਰਕੇ ਦਿੜਬਾ ਮੰਡੀ ਚੁਣੀ ਆ ਕਿਉਂਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿਹੜਾ, ਜਿਹਦੀ ਡਿਊਟੀ ਲਾਈ ਹੈਗੀ, ਉਹ ਆਪਣੀ ਡਿਊਟੀ ਬਖੂਬੀ ਨਿਭਾ ਨਹੀਂ ਰਹੇ ਹੈਗੇ। ਠੇਕਾ ਮੁਲਾਜ਼ਮਾਂ ਨਾਲ ਜਾਣੀ ਰੋਜ਼ ਧੱਕਾ ਹੋ ਰਿਹਾ ਹੈਗਾ, ਰੋਜ਼ ਮਰ ਮਰ ਕੇ ਜਿਉਣ ਲਈ ਮਜਬੂਰ ਹੈਗੇ, ਕੱਚੀਆਂ ਨੌਕਰੀਆਂ ਨੇ, ਜਾਣੀ ਜਥੇਬੰਦੀਆਂ ਬਣਾ ਕੇ ਅਸੀਂ ਆਪਦੀ ਨੌਕਰੀ ਦੀ ਰਾਖੀ ਕਰਦੇ ਆਂਗੇ, ਨਹੀਂ ਤਾਂ ਇੱਥੇ ਜਿਹੜੀ ਅਫਸਰ ਆ, ਜਿਹੜੀ ਅਫਸਰਸ਼ਾਹੀ ਆ, ਉਹ ਵੀ ਸਾਡੇ ਵਰਕਰ ਤੇ ਭਾਰੀ ਪੈਂਦੀ ਹੈ ਕਿ ਜਦੋਂ ਮਰਜ਼ੀ ਉਹਨਾਂ ਦਾ ਕੱਢ ਦੇਣ, ਜਦੋਂ ਮਰਜ਼ੀ ਉਹ ਅ, ਰੱਖ ਲੈਣ। ਇੱਥੇ ਸਾਡੇ ਸਾਥੀ ਫਿਰਦੇ ਹੈਗੇ, ਨਵੇਂ ਰੱਖੇ ਹੈਗੇ, ਜਾਣੀ ਉਹਨਾਂ ਦਾ ਗੇਟ ਪਾਸ ਹੀ ਨਹੀਂ ਬਣ ਰਿਹਾ, ਅੱਠ ਅੱਠ ਮਹੀਨੇ ਹੋ ਗਏ, ਜਾਣੀ ਪ੍ਰੈਸ਼ਰ ਦੇ ਵਿੱਚ ਵੀ ਇਹ ਯੂਨੀਅਨ 'ਚ ਨਾ ਜਾਣ, ਜਾਣੀ ਇਹੋ ਜਿਹੀਆਂ ਉਹ ਜਾਣੀ ਜਿਹੜੀਆਂ ਸਾਡੇ ਨਾਲ ਵਧੀਕੀਆਂ ਕਰ ਰਹੀਆਂ, ਇਹਦੇ ਖਿਲਾਫ ਅਸੀਂ ਅੱਜ ਦਿੜਬਾ ਮੰਡੀ ਚੁਣੀ।
ਤੇ ਕਿੰਨੇ ਕੁ ਮੁਲਾਜ਼ਮ ਪਹੁੰਚਣਗੇ?
ਅੱਜ ਸਾਡਾ ਅ, ਅੱਠ ਬੱਸਾਂ ਕਰਾਈਆਂ ਅਸੀਂ, ਵੱਖ-ਵੱਖ ਥਾਵਾਂ ਤੋਂ ਚੱਲਣੀਆਂ ਨੇ। ਗੰਗਾ ਪਿੰਡ ਤੋਂ ਚੱਲਣੀ ਹੈਗੀ, ਉਹ ਬਾਠ ਰਾਹੀਂ ਇੱਥੇ ਪਹੁੰਚੂਗੀ, ਬਾਲਿਆਂ ਵਾਲੀ ਤੋਂ ਤੁਰਨੀਆਂ ਦੋ, ਕੋਲਡੇ ਤੋਂ ਆ ਗਈਆਂ, ਚਾਰ ਬੱਸਾਂ ਇੱਥੇ ਖੜੀਆਂ ਨੇ, ਯਾਨੀ ਟੋਟਲ ਅੱਠ ਬੱਸਾਂ ਨੇ। ਉਹ ਪੂਰੇ ਪੰਜਾਬ ਦੇ ਵਿੱਚ ਹੈਡਲ ਪ੍ਰੋਜੈਕਟ ਜੋਗਿੰਦਰ ਨਗਰ ਹੈ ਜਿਹੜਾ, ਉੱਥੋਂ ਵੀ ਬ- ਸਾਡੇ ਸਾਥੀ ਜਿਹੜੇ ਮੁਲਾਜ਼ਮ ਅ, ਚਲਾਉਂਦੇ ਨੇ ਹੈਡਲ, ਉੱਥੋਂ ਵੀ ਬੰਦੇ ਆਉਣੇ ਨੇ ਹਿਮਾਚਲ ਦੇ ਵਿੱਚੋਂ, ਤੇ ਬਾਕੀ ਹੋਰ ਪਠਾਨਕੋਟ ਤੋਂ ਆਉਣੇ ਨੇ, ਵੱਖ-ਵੱਖ ਜ਼ਿਲ੍ਹਿਆਂ ਤੋਂ, ਸਾਰਿਆਂ ਤੋਂ। ਟੋਟਲ ਜਾਣੀ ਸਾਡੀ ਜਿਹੜੀ ਗਿਣਤੀ ਅੱਜ ਦਸ ਤੋਂ ਗਿਆਰਾਂ ਹਜ਼ਾਰ ਦੀ ਲਗਭਗ ਅ, ਉੱਥੇ ਪਹੁੰਚੂਗੀ।
ਮਤਲਬ ਦਿੜਬਾ ਮੰਡੀ ਵਿੱਚ ਕਿਵੇਂ ਦੇ ਹਲਕੇ ਵਿੱਚ ਹੈ ਨਾ?
ਹਾਂਜੀ, ਦਿੜਬਾ ਮੰਡੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਸੰਘਰਸ਼ ਦਾ ਕੀ ਲਾਣਾ ਫਿਰ ਦਿੜਬਾ ਮੰਡੀ ਤੋਂ ਬਾਅਦ?
ਅਗਲਾ ਸੰਘਰਸ਼ ਅੱਜ ਦਾ ਦੇਖਦੇ ਆਂਗੇ ਜੀ, ਕੀ ਕਹਿੰਦੀ ਹੈ ਸਰਕਾਰ, ਕਿਹੋ ਜਿਹਾ ਰਵੱਈਆ ਸਰਕਾਰ ਦਾ, ਉਹ ਮੀਟਿੰਗ ਦਿੰਦੀ ਹੈ ਕਿ ਨਹੀਂ ਦਿੰਦੀ। ਨਹੀਂ ਤਾਂ ਉਦੋਂ ਬਾਅਦ ਅਗਲਾ ਤਿੱਖਾ ਸੰਘਰਸ਼ ਕਰਨਾ ਹੀ ਆਪਾਂ, ਤੇ ਉਹਦੇ ਲਈ ਮਜਬੂਰ ਕਰਾਂ ਕਰਦੀ ਕਰ ਰਹੀ ਹੈ ਸਰਕਾਰ ਤਿੱਖੇ ਸੰਘਰਸ਼ ਲਈ। ਨਹੀਂ ਤਾਂ ਸਾਡਾ ਕੋਈ ਸ਼ੌਂਕ ਨਹੀਂਗਾ ਧਰਨੇ ਲਾਉਣਾ। ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਉੱਥੇ ਬੈਠਾ ਮੁੱਖ ਮੰਤਰੀ ਐਲਾਨ ਕਰੇ ਤੇ ਅਸੀਂ ਤਾਂ ਅੱਜ ਖੁਸ਼ੀ ਖੁਸ਼ੀ ਡਿਊਟੀ ਕਰੀਏ ਆਪਦੀ। ਪਰ ਸਰਕਾਰਾਂ ਕਰਦੀਆਂ ਨਹੀਂ ਗੀਆਂ। ਸਰਕਾਰਾਂ ਕੱਲ ਵੀ ਜਿਵੇਂ ਉਗਰਾਹਾਂ ਜਥੇਬੰਦੀ ਦੇ ਇੱਥੇ ਅਮ, ਤਪੇ ਮੰਡੀ ਦੇ ਕੋਲੇ ਜਾਣੀ ਝੜਪ ਹੋਈ ਹੈ ਪ੍ਰਸ਼ਾਸਨ ਨਾਲ, ਦੋ ਜਿਹੜੇ ਅਮ, ਦੋ ਬੇਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਹੋਇਆ ਹੈਗਾ, ਤੇ ਜੇ ਉਹਨਾਂ ਦੀ ਛੁਡਾਉਣ ਦੀ ਗੱਲ ਕਰ ਰਹੇ ਨੇ ਤੇ ਅਥਰੂ ਗੋਲੇ, ਗੋਲੀਆਂ, ਰਬੜ ਦੀਆਂ ਗੋਲੀਆਂ ਚਲਾ ਰਹੀ ਹੈ ਸਰਕਾਰ ਉਹਨਾਂ ਨੂੰ ਛੱਡਣ ਦੀ ਬਜਾਏ। ਨਾਲੇ ਵਾਅਦਾ ਵੀ ਕਰਦੀ ਹੈ ਵੀ ਅਸੀਂ ਛੱਡਦੇ ਹਾਂ, ਤੇ ਇੱਕ ਪਾਸੇ ਦੂਜੇ ਪਾਸੇ ਡਾਂਗ, ਵੱਡੇ ਵੱਡੇ ਬੈਰੀਕੇਡ ਲਾ ਕੇ ਉਹ ਰੋਕਦੀ ਹੈਗੀ। ਤੇ ਅਸੀਂ ਵੀ ਇਸੀ ਇਹੀ ਉਮੀਦ ਰੱਖਦੇ ਹਾਂ ਸਰਕਾਰ ਤੋਂ ਵੀ ਇਹੀ ਕੁਝ ਕਰੂਗੀ ਸਰਕਾਰ ਸਾਨੂੰ। ਪਰ ਜੇ ਅਸੀਂ ਸੰਘਰਸ਼ ਕਰਾਂਗੇ, ਜੇ ਲੜਾਂਗੇ ਤਾਂ ਅਸੀਂ ਜਿੱਤਾਂਗੇ, ਤੇ ਸਾਨੂੰ ਉਮੀਦ ਹੈ ਅਸੀਂ ਜਿੱਤਾਂਗੇ ਆਪਦੇ ਸੰਘਰਸ਼ ਨਾਲ, ਤੇ ਸਾਡੇ ਪਰਿਵਾਰ ਬੱਚੇ ਸਾਡੇ ਨਾਲ ਆ ਸਾਰੇ।
ਆਮ ਤੌਰ ਤੇ ਦੇਖਦੇ ਆਪਾਂ ਚਾਹੇ ਸੰਗਰੂਰ ਲਾਉਣੇ ਆ ਧਰਨੇ, ਮੋਹਾਲੀ ਲਾਉਣੇ ਆ, ਜਲੰਧਰ ਲਾਉਣੇ ਆ, ਜਿਹੜੇ ਵੀ ਚੱਲੇ ਆਮ ਤੌਰ ਤੇ ਪਹਿਲੇ ਮੁਲਾਜ਼ਮ ਲਾਏ ਜਿਹੜੇ ਵੀ ਵੀ ਰੈਲੀ ਕਰਦੇ ਆ ਆਪਾਂ, ਮੀਟਿੰਗ ਮਿਲ ਜਾਂਦੀ ਆ ਤੇ ਮੀਟਿੰਗ ਕਰਦੇ ਆ, ਨਿਕਲਦਾ ਕੁਝ ਨਹੀਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਕੋਲੇ ਦੇਣ ਲੈਣ ਨੂੰ ਕੱਖ ਨਹੀਂ ਗਾ ਜਾਣੀ। ਉਹ ਵੱਡੇ ਵੱਡੇ ਕਰਜ਼ੇ ਚੱਕਦੀ ਹੈ ਸਰਕਾਰਾਂ, ਆਪਦੇ ਸ਼ੌਂਕ ਪੂਰੇ ਕਰਦੀ ਹੈ ਸਰਕਾਰਾਂ, ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਮਹਿਲ ਜਿਹੜੇ ਉਹ ਆਪਦੀਆਂ ਜਾਣੀ ਜਦੋਂ ਸੱ- ਸੱਤਾ ਦੇ ਵਿੱਚ ਬਾਹਰ ਹੁੰਦੇ ਨੇ ਉਦੋਂ ਉਹਨਾਂ ਦਾ ਰਵੱਈਆ ਹੋਰ ਹੁੰਦਾ ਗਾ, ਜਦੋਂ ਸੱਤਾ 'ਚ ਆ ਜਾਂਦੇ ਨੇ ਉਦੋਂ ਉਹਨਾਂ ਦਾ ਫਿਰ ਨੀਤੀਆਂ ਪਾਲਿਸੀਆਂ ਜਿਹੜੀਆਂ ਮੋਦੀ ਲੈ ਕੇ ਆਇਆ ਅਮਰੀਕਾ ਤੋਂ, ਉਹੀ ਪਾਲਿਸੀਆਂ ਪੰਜਾਬ ਸਰਕਾਰ ਜਾਣੀ ਮੜ ਰਹੀ ਹੈ ਲੋਕਾਂ ਤੇ, ਜਾਣੀ ਜ਼ਮੀਨਾਂ ਖੋਹਣੀਆਂ, ਨੌਕਰੀਆਂ ਖੋਹਣੀਆਂ, ਵੱਡੇ ਵੱਡੇ ਅਦਾਰੇ ਬੰਦ ਕਰਨੇ, ਥਰਮਲ ਬੰਦ ਕਰਤਾ ਬਠਿੰਡੇ ਵਾਲਾ, ਆਹ ਵੀ ਬੰਦ ਸੀਗਾ ਤਿੰਨ ਸਾਲ, ਇਹ ਵੀ ਅਸੀਂ ਸੰਘਰਸ਼ ਕਰਕੇ ਆਪਦੀਆਂ ਤਨਖਾਹਾਂ ਲੈਤੀਆਂ, ਨੌਕਰੀ ਬਚਾਈ ਹੈ। ਕਰੋਨਾ ਦੇ ਵਿੱਚ ਵੀ ਅਸੀਂ ਆਪਣੀ ਅ, ਨੌਕਰੀ ਬਚਾਈ ਹੈ ਜਾਣੀ, ਨਹੀਂ ਤਾਂ ਬਹੁਤ ਫੈਕਟਰੀਆਂ ਦੇ ਵਿੱਚ ਵੱਡੇ ਵੱਡੀਆਂ ਦੇ ਵਿੱਚ ਜਿਹੜੇ ਮਜ਼ਦੂਰ ਸੀ ਉਹ ਬਾਹਰ ਕਰਤੇ ਸੀਗੇ, ਪਰ ਅਸੀਂ ਆਪਣੇ ਸੰਘਰਸ਼ਾਂ ਦੇ ਜ਼ੋਰ ਸਦਕਾ ਆਪਣੀ ਜਿਹੜੀ ਕੱਚੀ ਪਿੱਲੀ ਨੌਕਰੀ ਬਚਾਈ ਹੋਈ।
ਯੂਜ਼ ਕਰਨਾ।